ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਇਹ ਰਹਿਣਗੇ ਪਿਓਰ ਕਰੇਪ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਬਹੁਤ ਹੀ ਸੋਹਣਾ ਇਸ ਦੇ ਉੱਪਰ ਵਰਕ ਦਾ ਕੰਮ ਕੀਤਾ ਗਿਆ। ਜਿਹੜੀ ਇਸ ਦੇ ਨਾਲ ਬਾਟਮ ਮਿਲੇਗੀ, ਪਲੇਨ ਕਰੇਪ ਸਿਲਕ ਦੀ ਬਾਟਮ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਜੀ, ਪੈਸੇ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਜੀ ਰਾਮ ਟੈਕਸ ਦੇ ਸੂਟ ਰਹਿਣਗੇ, ਬਹੁਤ ਹੀ ਸੋਹਣੀ ਘੇਰੇ ਤੇ ਐਮਬ੍ਰੋਇਡਰੀ ਰਹੇਗੀ, ਬਾਟਮ ਪਲੇਨ ਮਿਲੇਗੀ, ਨਾਲ ਇਸ ਦੇ ਦੁਪੱਟਾ ਰਹੇਗਾ ਮਲਟੀ ਕਲਰ ਦਾ। ਇਹ ਜਿਹੜੇ ਸੂਟ ਰਹਿਣਗੇ, ਪਿਓਰ ਕਾਟਨ ਮਸਲੀਨ ਦਾ ਸੂਟ ਰਹੇਗਾ। ਨੈਕ ਤੇ, ਘੇਰੇ ਤੇ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜੀ ਇਸ ਦੇ ਨਾਲ ਬਾਟਮ ਰਹੇਗੀ, ਪਲੇਨ ਬਾਟਮ ਰਹੇਗੀ, ਫੈਂਸੀ ਦੁਪੱਟਾ ਰੈਡੀ ਕੀਤਾ ਗਿਆ ਹੈ। ਇਹ ਜਿਹੜੇ ਸੂਟ ਰਹਿਣਗੇ, ਕੋਰਾ ਕਾਟਨ ਦਾ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣਾ ਇਸ ਦੇ ਉੱਪਰ ਡਿਜ਼ਾਈਨ ਰਹੇਗਾ, ਵਰਕ ਕੀਤਾ ਗਿਆ। ਜਿਹੜੀ ਇਸ ਦੀ ਬਾਟਮ ਮਿਲੇਗੀ, ਪਲੇਨ ਸਲਵਾਰ ਮਿਲੇਗੀ ਕੋਰਾ ਕਾਟਨ ਦੀ, ਨਾਲ ਰਹੇਗਾ ਪ੍ਰਿੰਟਡ ਦੁਪੱਟਾ। ਇਹ ਜਿਹੜੇ ਸੂਟ ਰਹਿਣਗੇ, ਤੁਹਾਨੂੰ ਕਾਟਨ ਦਾ ਸੂਟ ਮਿਲੇਗਾ, ਆਲ ਓਵਰ ਸੂਟ ਰਹੇਗਾ, ਸਾਢੇ ਤਿੰਨ ਮੀਟਰ ਦੀ ਕੱਟ ਰਹੇਗੀ, ਵੱਡੇ ਪੰਨੇ ਦਾ ਸੂਟ ਹੋਏਗਾ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਮਸਲੀਨ ਦਾ ਦੁਪੱਟਾ ਰਹੇਗਾ, ਲੈਸ ਲੱਗੀ ਗਈ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਇਹ ਜਿਹੜੇ ਸੂਟ ਰਹਿਣਗੇ, ਕਾਟਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਆਲ ਓਵਰ ਸੂਟ ਰਹੇਗਾ। ਜਿਹੜਾ ਇਸ ਦਾ ਦੁਪੱਟਾ ਰਹੇਗਾ, ਕੋਟਾ ਡੋਰੀਆ ਦਾ ਦੁਪੱਟਾ ਰਹੇਗਾ, ਕੱਟ ਵਰਕ ਕੀਤਾ ਗਿਆ, ਪ੍ਰਾਈਸ ਉੱਪਰ ਲੱਗਾ ਹੋਇਆ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ।